ਤੇ ਉਧਰ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਹੈ ਜਿਹੜੀ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਵੱਡੀ ਖਬਰ ਹੈ ਜਿਹੜੀ ਸਾਹਮਣੇ ਆਈ ਹੈ। ਦੱਸ ਦਈਏ ਕਿ ਚੌਵੀ ਜਨਵਰੀ ਨੂੰ ਪੰਜਾਬ ਕੈਬਨਿਟ ਦੀ ਇੱਕ ਮੀਟਿੰਗ ਹੈ ਜਿਹੜੀ ਹੋਣ ਜਾ ਰਹੀ ਹੈ। ਉੱਥੇ ਸੋਮਵਾਰ ਨੂੰ ਸਵੇਰੇ ਗਿਆਰਾਂ ਵਜੇ ਸਿਵਲ ਸਕੱਤਰੇਤ ਵਿਖੇ ਇਹ ਮੀਟਿੰਗ ਹੋਊਗੀ, ਜਿਸ ਦੇ ਉੱਤੇ ਕਈ ਅਹਿਮ ਮੁੱਦਿਆਂ ਤੇ ਜਿੱਥੇ ਚਰਚਾ ਹੋਊਗੀ, ਉੱਥੇ ਹੀ ਕਈ ਲੋਕ ਭਲਾਈ ਸਕੀਮਾਂ ਦੇ ਉੱਤੇ ਵੀ ਮੋਹਰ ਹੈ ਜਿਹੜੀ ਲੱਗ ਸਕਦੀ ਹੈ।
ਚੌਵੀ ਜਨਵਰੀ ਨੂੰ ਪੰਜਾਬ ਸਰਕਾਰ ਦੁਆਰਾ ਕੈਬਨਿਟ ਮੀਟਿੰਗ ਬੁਲਾਈ ਗਈ ਹੈ। ਪੰਜਾਬ ਸਚਿਵਾਲੇ ਦੇ ਵਿੱਚ ਇਹ ਕੈਬਨਿਟ ਮੀਟਿੰਗ ਹੋਣੀ ਹੈ। ਬੜੀ ਅਹਿਮ ਮੀਟਿੰਗ ਜਿਹੜੀ ਹੈ ਦੱਸੀ ਜਾ ਰਹੀ ਹੈ। ਵੱਡੇ ਫੈਸਲੇ ਜਿਹੜੇ ਨੇ ਲਿੱਤੇ ਜਾ ਸਕਦੇ ਨੇ। ਅਗਰ ਭਰੋਸੇਮੰਦ ਸੂਤਰਾਂ ਦੀ ਅਗਰ ਗੱਲ ਕੀਤੀ ਜਾਵੇ, ਜਿਹੜੀ ਮਹਿਲਾਵਾਂ ਨੇ ਉਹਨਾਂ ਨੂੰ ਪਿਛਲੇ ਲੰਬੇ ਅਰਸੇ ਤੋਂ ਇੰਤਜ਼ਾਰ ਹੈ ਕਿ ਜਿਹੜੀ ਹਜ਼ਾਰ ਰੁਪਏ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀਗੀ ਕਿ ਮਹਿਲਾਵਾਂ ਦੇ ਖਾਤੇ ਦੇ ਵਿੱਚ ਜਿਹੜਾ ਹਜ਼ਾਰ ਰੁਪਏ ਆਏਗਾ, ਉਹਨੂੰ ਲੈ ਕੇ ਜਿਹੜੀ ਹੈ ਕੈਬਨਿਟ ਦੇ ਵਿੱਚ ਜਿਹੜੀ ਹੈ ਹੋ ਸਕਦਾ ਹੈ ਕਿ ਮਨਜ਼ੂਰੀ ਮਿਲੇ। ਹਾਲਾਂਕਿ ਭਰੋਸੇਮੰਦ ਸੂਤਰਾਂ ਦੀ ਅਗਰ ਗੱਲ ਕੀਤੀ ਜਾਵੇ ਤੇ ਅੰਦਰੋਂ ਜਿਹੜੀ ਇਹ ਖਬਰ ਨਿਕਲ ਕੇ ਜਿਹੜੀ ਹੈ ਸਾਹਮਣੇ ਆ ਰਹੀ ਹੈ। ਦੂਸਰੀ ਅਗਰ ਗੱਲ ਕੀਤੀ ਜਾਵੇ, ਕਿਉਂਕਿ ਸਾਫ਼ ਤੌਰ ਤੇ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਜੋ ਲੋਕ ਆਪਣਾ ਤੀਰਥ ਯਾਤਰਾ ਤੇ ਜਿਹੜਾ ਜਾਣਾ ਚਾਹੁੰਦੇ ਨੇ, ਜਿਹੜੇ ਕਿ ਤੀਰਥ ਯਾਤਰਾ ਦੇ ਵਿੱਚ ਜਾ ਕੇ ਉੱਥੇ ਜਿਹੜੇ ਨੇ ਤੀਰਥ ਜਿਹੜੇ ਸਥਾਨ ਹੈ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਲੈ ਕੇ ਵੀ ਜਿਹੜੀ ਹੈ ਰਾਹਤ ਵਾਲੀ ਖਬਰ ਆ ਸਕਦੀ ਹੈ, ਕਿਉਂਕਿ ਏਅਰਲਾਈਨਸ ਦੇ ਥਰੂ ਜਿਹੜਾ ਬਾਹਰ ਭੇਜਣ ਦੀ ਜਿਹੜੀ ਤੀਰਥ ਯਾਤਰਾ ਜਿਹੜੀ ਹੈ ਕਰਵਾਣੀ ਸੀਗੀ, ਉਹਨੂੰ ਲੈ ਕੇ ਜਿਹੜਾ ਹੈ ਪੂਰੀ ਤਿਆਰੀ ਜਿਹੜੀ ਕਰ ਲਿੱਤੀ ਗਈ ਹੈ। ਉਹਨੂੰ ਲੈ ਕੇ ਵੱਡਾ ਫੈਸਲਾ ਆ ਸਕਦਾ ਹੈ। ਹੋਰ ਵੀ ਕਈ ਜਿਹੜੇ ਮੁੱਦੇ ਨੇ ਉਹਨਾਂ ਤੇ ਗੱਲ ਹੋ ਸਕਦੀ ਹੈ। ਤੇ ਬਿਲਕੁਲ ਚੌਵੀ ਤਰੀਕ ਦੀ ਜਿਹੜੀ ਇਹ ਕੈਬਨਿਟ ਮੀਟਿੰਗ ਹੈ ਬੜੀ ਅਹਿਮ ਦੱਸੀ ਜਾ ਰਹੀ ਹੈ। ਦੇਖਣਾ ਹੋਵੇਗਾ ਹੁਣ ਕਿਨ ਕਿਨ ਮੁੱਦਿਆਂ ਤੇ ਜਿਹੜੀ ਹੈ ਮੋਹਰ ਲੱਗਦੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ A N B news ਲਈ ਅਮਿਤ ਸੇਠੀ ਦੀ।